ਏ ਸਰੀਰਾ ਮੇਰਿਆ, ਇਸ ਜਗ ਮੈਂ ਆਇ ਕੈ ਕਿਆ ਤੁਧ ਕਰਮ ਕਮਾਇਆ। ਪਿਛਲੀ ਪੌੜੀ ਵਿੱਚ ਵੀ ਬੇਨਤੀ ਕੀਤੀ ਸੀ, ਬਾਰ-ਬਾਰ ਸੁਣਾਓਗੇ, ਠੀਕ ਹੈ, ਕੰਨਾਂ ਰਾਹੀਂ ਅੰਦਰ ਜਾਂਦਾ ਹੈ। ਬਾਰ-ਬਾਰ ਸੁਣਾਓਗੇ, ਬਾਰ-ਬਾਰ ਸੁਣਾਓਗੇ, ਸਰੀਰਾ ਮੇਰਿਆ, ਸਰੀਰਾ ਮੇਰਿਆ, ਸਰੀਰਾ ਮੇਰਿਆ, ਸਰੀਰਾ ਮੇਰਿਆ। ਅੰਤਰਮੁਖੀ ਹੋ ਕੇ ਨਾ ਸਾਰੀ ਬੋਡੀ ਵੱਲ ਧਿਆਨ ਹੋ ਜਾਏਗਾ ਵੀ ਇਹ ਸਰੀਰਾ ਮੇਰਿਆ, ਇਸ ਜਗ ਮੈਂ ਆਏ ਕਾ ਕਿਆ ਤੁਧ ਕਰਮ, ਕੀ ਕੀਤਾ ਹੈ, ਕੀ ਕੀਤਾ ਹੈ? ਕਹੋਗੇ ਜੀ ਮੈਂ ਧੰਦਾ ਕੀਤਾ, ਮੈਂ ਆਪਣੇ ਬੱਚਿਆਂ ਨੂੰ ਪਾਲਿਆ, ਬੱਚਿਆਂ ਦੇ ਵਿਆਹ ਕੀਤੇ, ਮੈਂ ਪ੍ਰੋਪਰਟੀ ਖਰੀਦੀ ਹੈ, ਚਾਰ ਕੋਠੀਆਂ ਉੱਧਰ ਖਰੀਦੀਆਂ, ਪੰਜ ਕੋਠੀਆਂ ਉੱਧਰ ਖਰੀਦੀਆਂ, ਸਾਰੀ ਰਿਸਪੌਂਸਿਬਿਲਟੀ ਨਿਭਾਈ ਆ, ਮੁਬਾਰਕ ਹੈ। ਗੁਰੂ ਸਾਹਿਬ ਬੜੇ ਖੁਸ਼ ਹੋਣਗੇ। ਪਰ ਕੇਵਲ ਇਹ ਸਭ ਕੁਝ ਨਹੀਂ ਹੈ, ਇਹ ਸਭ ਕੁਝ ਨਹੀਂ ਹੈ। ਇੱਕ ਪਾਸੇ ਗੁਰੂ ਸਾਹਿਬ ਇਦਾਂ ਵੀ ਕਹਿਣਗੇ, ਕੁਝ ਨਹੀਂ ਕੀਤਾ, ਸੁਆਹ ਨਹੀਂ ਕੀਤਾ, ਕਿਉਂਕਿ ਜਿਨ ਹਰ ਤੇਰਾ ਰਚਨ ਰਚਿਆ, ਜਿਸ ਨੇ ਸਾਨੂੰ ਬਣਾਇਆ ਹੈ। ਇਦਾਂ ਵੀ ਪੜ੍ਹਦੇ ਆ ਨਾ, ਮਾਂ ਕੀ ਰਕਤ ਪਿਤਾ ਬਿੰਦ ਧਾਰਾ, ਮੂਰਤ ਸੂਰਤ ਕਾ ਰੂਪ ਆਰਾ। ਮਾਤਾ ਪਿਤਾ ਦਾ ਬਲੱਡ, ਬਸ ਇੱਥੇ ਤੱਕ ਹੀ ਖੇਡ ਹੈ ਇਹਨਾਂ ਦੀ। ਫਿਰ ਵਿੱਚ ਪਰਦਾ ਪਾ ਕੇ ਰੱਖਿਆ ਵੀ ਤੇ ਹੈ, ਮਾਤ ਗਰਭ ਮੈਂ ਆਪ ਨ ਸਿਮਰੰਦੇ ਤਾਂ ਤੁਮ ਰਾਖਨਹਾਰੇ। ਸੀਟ ਤਲੈ ਪੈਰ ਉਪਰੇ ਬਸੰਦੋ ਕੋ ਹਥੜੈ ਥਾਏ। ਉੱਥੇ ਜਿਵੇਂ ਰੱਖਿਆ ਸੀ, ਕੋਈ ਗਲਤੀ ਨਹੀਂ ਕੀਤੀ ਸੀ, ਠੀਕ ਹੈ, ਉੱਥੇ ਰੱਖਿਆ ਹੈ ਨਾ, ਮਾਤਾ ਤੇ ਖਾਂਦੀ ਹੈ, ਪੀਂਦੀ ਹੈ, ਪਰ ਉੱਥੇ ਰੱਖਿਆ ਹੈ, ਸਭ ਕੁਝ ਬੱਚੇ ਤੱਕ ਪੁੱਜ ਰਿਹਾ ਹੈ। ਹੁਣ ਜੋ ਇਹ ਦੁਨੀਆ ਹੈ, ਅਸੀਂ ਧਿਆਨ ਨਾਲ ਸੋਚੀਏ, ਜਿਸ ਨੇ ਸਾਨੂੰ ਬਣਾਇਆ ਭਾਈ, ਉਹਨੂੰ ਯਾਦ ਹੀ ਨਹੀਂ ਕੀਤਾ। ਪਾਠ ਵੀ ਬੜਾ ਕੀਤਾ, ਕੀਰਤਨ ਵੀ ਬੜਾ ਕੀਤਾ, ਕੀਰਤਨ ਵੀ ਬੜਾ ਸੁਣਿਆ, ਪਾਠ ਵੀ ਬੜਾ ਸੁਣਿਆ, ਸੇਵਾ ਵੀ ਬੜੀ ਕੀਤੀ, ਢੋਲਕੀਆਂ ਚਿਮਟੇ ਵੀ ਬੜੇ ਸੁਣੇ ਆ, ਸਭ ਕੁਝ ਹੋਇਆ, ਪਰ ਉਹਨੂੰ ਯਾਦ ਨਹੀਂ ਕੀਤਾ। ਇਹ ਤੇ ਸਭ ਕੁਝ ਸਿਫਰ ਹੈ, ਜ਼ੀਰੋ। ਜਿਤਨਾ ਵੀ ਤੁਸੀਂ ਸੁਣਿਆ ਹੈ ਨਾ ਪਿੱਛੇ, ਧੰਦਾ, ਪ੍ਰੋਪਰਟੀ, ਮਾਇਆ, ਬੈਂਕ ਬੈਲੈਂਸ, ਪੁੱਤਰ ਧੀ, ਬਹੁਤ ਵਧੀਆ ਗੱਲ ਹੈ, ਮੁਬਾਰਕ ਹੈ, ਪਰ ਜਦੋਂ ਤੱਕ ਨਾਮ ਦਾ ਏਕਾ ਨਹੀਂ ਲੱਗਦਾ, ਜ਼ੀਰੋ। ਜਦੋਂ ਤੱਕ ਬਖਸ਼ਿਸ਼ ਦਾ ਏਕਾ ਨਹੀਂ ਲੱਗਦਾ, ਜਦੋਂ ਤੱਕ ਪ੍ਰੇਮ ਦਾ, ਏਕਾ ਨਹੀਂ ਲੱਗਦਾ। ਜਦੋਂ ਤੱਕ ਸੱਚੇ ਗਿਆਨ ਦਾ ਏਕਾ ਨਹੀਂ ਲੱਗਦਾ, ਮਿੱਟੀ ਹੈ। ਏ ਸਰੀਰਾ ਮੇਰਿਆ ਇਸ ਜਗ ਮੈਂ ਆਏ ਕਾ, ਕਿਆ ਤੁਧ ਕਰਮ ਕਮਾਇਆ, ਕਿਆ ਕਰਮ ਕਮਾਇਆ ਤੁਧ ਸਰੀਰਾ, ਜਾ ਤੂੰ ਜਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ। ਜਿਨ ਤੇ ਰੁਕਣਾ ਹੈ ਜੀ। ਜਿਨ ਦੇ ਨੰਨੇ ਨੂੰ ਸਿਹਾਰੀ ਲੱਗੀ ਹੈ, ਭਾਵ ਜਿਸ ਪਰਮਾਤਮਾ ਨੇ, ਜਿਨ ਹਰ ਤੇਰਾ ਰਚਨ ਰਚਿਆ, ਜਿਸ ਹਰੀ ਨੇ ਸਾਨੂੰ ਸਭ ਨੂੰ ਬਣਾਇਆ, ਸੋ ਹਰ ਮਨ ਨ ਵਸਾਇਆ। ਉਸ ਹਰੀ ਨੂੰ ਤੇ ਮਨ ਵਿੱਚ ਵਸਾਇਆ ਨਾ। ਸਤ ਸੰਤੋਖ ਦਇਆ ਧਰਮ ਧੀਰਜ ਤੇ ਮਨ ਵਿੱਚੋਂ ਅੰਦਰੋਂ ਉਜਾਗਰ ਹੋਏ ਹੀ ਨਾ। ਆਲਰੇਡੀ ਸਾਡੇ ਅੰਦਰ ਬਚਪਨ ਤੋਂ ਲੈ ਕੇ ਵਾਹਿਗੁਰੂ ਜੀ ਨੇ ਗੁਣ ਰੱਖੇ ਹੋਏ ਨੇ, ਕੁਦਰਤੀ ਗੁਣ, ਪਰਮਾਤਮਾ ਦੇ ਗੁਣ। ਪਰਮਾਤਮਾ ਆਪ ਆਸਣ ਲਾ ਕੇ ਬੈਠਾ ਹੈ ਅੰਦਰ। ਇਹ ਦਿਸੇ ਕਿਉਂ ਨਹੀਂ? ਕਿਉਂਕਿ ਸਾਰਾ ਜੀਵਨ ਈਰਖਾ ਵਿੱਚ ਗੁਜ਼ਾਰ ਦਿੱਤਾ, ਸਾਰਾ ਜੀਵਨ ਲਾਲਚ ਦੇ ਮਾੜੇ ਪ੍ਰਭਾਵ ਵਿੱਚ ਗੁਜ਼ਾਰ ਦਿੱਤਾ ਹੈ। ਤੇ ਗੁਰ ਪ੍ਰਸਾਦੀ ਅਸੀਂ ਜਿਸ ਕਾਜ ਲਈ ਆਏ ਹਾਂ, ਕਾਜ ਕਰਦੇ ਰਹੀਏ, ਕਰਦੇ ਰਹੀਏ, ਕਰਦੇ ਰਹੀਏ, ਕਰਦੇ ਰਹੀਏ, ਕਰਦੇ ਰਹੀਏ, ਕਰਦੇ ਰਹੀਏ, ਗੁਰ ਪ੍ਰਸਾਦੀ ਇੱਕ ਦਿਨ ਕਿਰਪਾ ਹੋਏਗੀ। ਹਰ ਮਨ ਵਸਿਆ। ਜਦੋਂ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਸੁਣੀ, ਬੜੇ ਪਿਆਰ ਨਾਲ ਦਰਸ਼ਨ ਕੀਤੇ ਗੁਰਬਾਣੀ ਦੇ, ਚੌਂਕੜਾ ਲਾ ਕੇ ਬੈਠੇ ਆਪੋ ਆਪਣੀ ਘਰੀਂ, ਜਿੱਥੇ ਮਰਜ਼ੀ ਬੈਠੇ ਪੜ੍ਹਿਆ, ਇਹਨਾਂ ਬਚਨਾਂ ਨਾਲ ਪਿਆਰ ਹੋ ਗਿਆ, ਸੱਚਾ ਪ੍ਰੇਮ ਹੋ ਗਿਆ। ਫਿਰ ਇਹਨਾਂ ਨੂੰ ਮੰਨਿਆ, ਇਹਨਾਂ ਨੂੰ ਜੀਵਨ ਵਿੱਚ ਲੈ ਕੇ ਆਉਣਾ ਸ਼ੁਰੂ ਕੀਤਾ, ਅੰਦਰ ਪਿਆਰ, ਅੰਦਰ ਥਾਂ ਦਿੱਤਾ ਗੁਰਬਾਣੀ ਨੂੰ। ਫਿਰ ਗੁਰੂ ਦੀ ਕਿਰਪਾ ਹੋ ਗਈ। ਜਦੋਂ ਗੁਰੂ ਦੀ ਕਿਰਪਾ ਹੋ ਗਈ, ਫਿਰ ਕੀ ਹੁੰਦਾ ਜੀ? ਹਰੀ ਮਨ ਵਿੱਚ ਵਸ ਗਿਆ, ਉਹ ਸ਼ੁਭ ਗੁਣ ਜੀਵਨ ਵਿੱਚੋਂ ਪ੍ਰਗਟ ਹੋ ਗਏ। ਪੂਰਬ ਲਿਖਿਆ ਪਾਇਆ, ਉਹ ਕੰਮ ਪੂਰਾ ਹੋ ਗਿਆ, ਮਿਲਾਪ ਹੋ ਗਿਆ। ਗੱਲ ਤੇ ਪ੍ਰਵਾਨ ਹੋਣ ਦੀ ਹੈ। ਕਹੈ ਨਾਨਕ, ਇਹ ਸਰੀਰ ਪ੍ਰਵਾਨ ਹੋਆ, ਜਿਨ ਸਤਿਗੁਰੂ ਸਿਉ ਚਿਤ ਲਾਇਆ। ਫਿਰ ਗੁਰਬਾਣੀ ਦੀ ਮਿਹਰ ਸਦਕਾ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮਿਹਰ ਸਦਕਾ, ਉਹ ਅਵਿਨਾਸ਼ੀ ਪੁਰਖ ਹੈ, ਸਭ ਮਹਿ ਰਹਿਆ ਸਮਾਏ, ਦੂਜਾ ਨਹੀਂ ਕੋਈ ਦਿਸਦਾ, ਨਹੀਂ ਦਿਸਦਾ। ਬੜਾ ਪਿਆਰ ਕਰਦੇ ਹੋ ਕਿਸੇ ਨੂੰ, ਜਾਂਦੇ ਹੋ, ਮਿਲਦਾ, ਖੁਸ਼ੀ ਹੁੰਦੀ ਹੈ, ਪਰਮਾਤਮਾ ਦਿਸਦਾ ਹੈ, ਦੂਜੀ ਕੋਈ ਚੀਜ਼ ਨਹੀਂ ਦਿਸਦੀ। ਸਰੀਰਾਂ ਦੀ ਵੀ ਖੇਡ ਬਹੁਤ ਵੱਡੀ ਹੈ, ਸਰੀਰਾਂ ਵਿੱਚ ਵੀ ਰੂਹਾਂ ਬਹੁਤ ਚੰਗੀਆਂ ਹੁੰਦੀਆਂ ਨੇ। ਦਸਾਂ ਪਾਤਸ਼ਾਹੀਆਂ ਦੀ ਜੋਤ ਜਦੋਂ ਸਰੀਰਕ ਹਯਾਤੀ ਵਿੱਚ ਸਤਿਗੁਰੂ ਜੀ ਆਏ, ਕਿੱਡੇ ਵੱਡੇ ਪਰਉਪਕਾਰ ਕੀਤੇ ਹੈ, ਤੇ ਉਹ ਵੀ ਸਰੀਰ ਸੀ ਨਾ। ਜਦੋਂ ਸਰੀਰ ਨੂੰ ਸਰੀਰ ਵੀ ਮਿਲਦਾ, ਚੰਗੀ ਜੋਤ ਮਿਲਦੀ ਹੈ, ਚੰਗੀ ਰੂਹ ਮਿਲਦੀ ਹੈ, ਖੁਸ਼ੀ ਤੇ ਹੁੰਦੀ ਹੈ, ਉਹਦੇ ਘਰ ਜਾਈਏ, ਘਰ ਨਾ ਮਿਲੇ ਫਿਰ ਤੇ ਚੱਕਰ ਗੇੜਾ ਖਾਲੀ ਗਿਆ। ਠੀਕ ਹੈ, ਗੁਰੂ ਦੇ ਪ੍ਰਸਾਦ ਨਾਲ ਵਾਹਿਗੁਰੂ ਜੀ ਮਨ ਵਿੱਚ ਵਸਦਾ ਹੈ। ਬੇਨਤੀ ਕਰਿਆ ਕਰੋ, ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਸਾਡੀ ਜ਼ਿੰਦਗੀ ਵਿੱਚ ਵੀ ਆ ਜਾਓ, ਕਿਰਪਾ ਕਰਕੇ ਆ ਜਾਓ।
ਦੇਖਿਓ ਤੁਸੀਂ, ਇੱਕ ਵਾਰ ਕਹਿਆ ਹੋਇਆ ਵਾਹਿਗੁਰੂ ਅਸਰ ਵਿਖਾਏਗਾ ਹੀ ਵਿਖਾਏਗਾ। ਵਾਹਿਗੁਰੂ ਬੋਲ ਕੇ ਵੇਖਿਓ, ਅਸਰ ਵਿਖਾਏਗਾ। ਕਿਸੇ ਤਰ੍ਹਾਂ ਦੀ ਮੈਡੀਸਨ ਖਾਂਦੇ ਹੋ, ਅਸਰ ਵਿਖਾਉਂਦੀ ਹੈ। ਛਕ ਕੇ ਵੇਖੋ ਸੱਚਾ ਭੋਜਨ। ਹਰ ਨਾਮ ਹਮਾਰਾ ਭੋਜਨ, 36 ਪ੍ਰਕਾਰ ਜਿਤ ਖਾਇਆ ਹਮਕੋ ਤ੍ਰਿਪਤ ਭਈ। ਛਕ ਕੇ ਵੇਖੋ, ਤ੍ਰਿਪਤੀ ਆਏਗੀ, ਸਹਿਜ ਆਏਗਾ। ਅੱਜ ਆ ਗਏ ਨਾ, ਬੈਠ ਗਏ ਚੌਂਕੜਾ ਲਾ ਕੇ। ਜੇ ਕੱਲ੍ਹ ਨੂੰ ਆਉਣ ਨੂੰ ਦਿਲ ਕਰ ਗਿਆ, ਕੋਈ ਨਾ ਕੋਈ ਗੱਲ ਤੇ ਹੈ, ਅਸਰ ਤੇ ਹੋਏਗਾ। ਚੰਗਾ ਚੰਗਾ ਲਿਖਿਆ ਜਾਣੈ, ਕਰ ਕਰ ਕਰਣਾ ਲਿਖ ਲੈ ਜਾਹੁ, ਆਪੇ ਬੀਜ ਆਪੇ ਹੀ ਖਾਹੁ। ਗੱਲ ਤੇ ਪ੍ਰਵਾਨ ਹੋਣ ਦੀ ਹੈ ਨਾ। ਸਰੀਰ ਤੇ ਸਭ ਦਾ ਹੈ, ਤੁਹਾਡਾ, ਸਾਰੀ ਦੁਨੀਆ ਦਾ ਆਪਣਾ ਸਰੀਰ ਤੇ ਸਭ ਦਾ ਹੈ। ਇਹਨੂੰ ਕਬੂਲ ਕਰਵਾਉਣਾ ਪੈਂਦਾ ਹੈ। ਸਰਟੀਫਿਕੇਟ ਵੇਖਿਆ? ਸਰਟੀਫਿਕੇਟ ਕਿਸੇ ਕੰਮ ਦਾ ਨਹੀਂ, ਉਹਤੇ ਮੋਹਰ ਸਟੈਂਪ ਲੱਗਦੀ ਹੈ, ਮੋਹਰ, ਉਹ ਫਿਰ ਅੱਗੇ ਚੱਲਦਾ ਹੈ। ਜਿੱਥੇ ਵੀ ਜਾਓ, ਜੋਬ ਤੇ, ਜੋਬ ਲਈ ਜਾਓ, ਕਿਸੇ ਕੰਮ ਲਈ ਜਾਓ, ਸਰਟੀਫਿਕੇਟ ਵਿਖਾਓ ਜੀ, ਉੱਤੇ ਇੱਕ ਮੋਹਰ ਲੱਗੀ ਹੁੰਦੀ ਹੈ, ਸਟੈਂਪ, ਉਹ ਬੜੀ ਜ਼ਰੂਰੀ ਹੈ। ਇੱਥੇ ਨਾਮ ਦੀ ਲੱਗਣੀ ਹੈ। ਕਹੈ ਨਾਨਕ, ਇਹ ਸਰੀਰ ਪ੍ਰਵਾਨ ਹੋਆ, ਜਿਨ ਸਤਿਗੁਰ ਸਿਉ ਚਿਤ ਲਾਇਆ, ਜਿਨ੍ਹਾਂ ਆਪਣਾ ਧਿਆਨ ਸਤਿਗੁਰ ਵੱਲ ਲਾਇਆ ਹੈ। ਤ੍ਰਿੰਕਾਲ ਮਾਨਸ ਜਨਮ ਨਿਰਮੋਲ ਪਾਏ, ਸਫਲ ਜਨਮ ਗੁਰ ਚਰਨ ਸ਼ਰਨ ਕੈ। ਭਾਈ ਗੁਰਦਾਸ ਜੀ, ਜੀਵਨ, ਸਰੀਰ, ਮਨ ਮਿਲ ਗਿਆ, ਮੁਬਾਰਕ ਹੈ, ਬਹੁਤ ਮੁਬਾਰਕ ਹੈ, ਪਰ ਸਫਲ ਪ੍ਰਵਾਨ ਤਾਂ ਹੈ ਜੇ ਇਹ ਸ਼ਰਨ ਵਿੱਚ ਆ ਜਾਵੇ। ਦੇਖ ਫਰੀਦਾ ਜੂ ਥੀਆ ਦਾੜ੍ਹੀ ਹੋਈ ਭੂਰ, ਅੱਗੋਂ ਨੇੜਾ ਆਇਆ ਪਿੱਛਾ ਰਹਿਆ ਦੂਰ। ਜਿਵੇਂ ਸਰਟੀਫਿਕੇਟ ਫਿਰ ਬਾਅਦ ਚ ਅੱਗੇ ਚੱਲਦਾ ਹੈ ਨਾ। ਇੱਕ ਔਰਤ, ਇਸਤਰੀ ਆਪਣੇ ਘਰ ਵਿੱਚ ਕੰਮ ਕਰ ਰਹੀ ਸੀ, ਬਾਹਰ ਮੰਗਣ ਵਾਲਾ ਖੜ੍ਹਿਆ ਸੀ, ਉਹ ਗਾਈ ਜਾਵੇ, ਇੱਕ ਗੀਤ ਗਾਉਂਦਾ ਹੈ। ਹੁਣ ਉਹ ਕਾਜ ਕਰਦੀ ਹੈ ਵਿਚਾਰੀ, ਹੱਥ ਧੋ ਕੇ ਉਹਨੂੰ ਕੁਝ ਦੇਏਗੀ, ਥੋੜ੍ਹਾ ਟਾਈਮ ਲੱਗ ਗਿਆ। ਉਹ ਗਾ ਰਿਹਾ ਸੀ, ਇੱਕ ਦਿਨ ਮੈਂ ਮੁਰਸ਼ਦ ਦੇ ਕੋਲੋਂ ਪ੍ਰੇਮ ਸੁਰਾਹੀ ਪੀਤੀ, ਭਾਗ ਅਸਾਡੇ ਪਈ ਫਕੀਰੀ, ਸੋ ਮਾਥੈ ਪਰ ਲੀਤੀ। ਸਾਰੀ ਉਮਰ ਗੁਨਾਹੀ ਬੀਤੀ, ਹਰ ਕੀ ਭਗਤ ਨਾ ਕੀਤੀ, ਆਗੈ ਸਮਝ ਚੱਲੋ ਨੰਦ ਲਾਲਾ, ਪਾਛੈ ਜੋ ਬੀਤੀ ਸੋ ਬੀਤੀ। ਹੁਣ ਜਿਹੜਾ ਪਿੱਛੇ ਹੈ, ਛੱਡੋ, ਹੁਣ ਵੇਖੋ। ਜੇ ਹੁਣ ਆਨੰਦ ਲੈਂਦੇ ਪਏ ਹੋ ਨਾ, ਸੱਚੇ ਨਾਮ ਨਾਲ ਜੁੜੇ ਹੋ, ਗੁਰਬਾਣੀ ਨਾਲ ਜੁੜੇ ਹੋ ਨਾ, ਫਿਰ ਕਿਰਪਾ ਹੋਏਗੀ। ਜੋ ਅੱਗੇ ਉਹਦੇ ਵੱਲ ਜਾਣ ਦੀ ਕੋਸ਼ਿਸ਼ ਕਰੀਏ, ਕਿਸੇ ਵੀ ਉਮਰ 'ਚ ਆ ਕੇ ਸਰੀਰ ਪ੍ਰਵਾਨ ਹੋ ਸਕਦਾ ਹੈ ਜੀ। ਕਹੈ ਨਾਨਕ, ਇਹ ਸਰੀਰ ਪ੍ਰਵਾਨ ਹੋਆ ਜਿਨ ਸਤਿਗੁਰ ਸਿਉ ਚਿਤ ਲਾਇਆ।